ਕੋਈ ਕੰਦੇ ਵਾਲੀ ਜੋ ਯਾਤਰਾ ਨੇ ਇਤਿਹਾਸ ਹੋਇਆ ਤੜਕਸਾਰ ਦਿਲ ਦਾ ਪੂਰਾ ਪਹੁੰਚੋ ਸੋ ਇਹ ਅਲੋਪੀਆ ਅੰਸ਼ੀ ਦਾ ਆਪਣਾ ਜਿਹੜੀ ਸਭ ਯਾਤਰਾ ਇੱਕ ਸੰਯੁਕਤ ਰੋਗ ਸਦੀਪ ਸਮੇਂ ਲੱਗੀ ਜਾ ਰਹੀ ਹੈ ਔਰ ਇਹਾਣ ਦੇ ਸਮਸਾਰ ਕਾ ਜਿਹੜਾ ਰਾਜਨੀਤਿਕ ਆਗੂ ਇੱਕ ਸਮਾਜ ਦਾ ਉਹਤੇ ਕੇ ਨਾ ਪਹਿਲੇ ਵੀ ਕਿਹਾ ਕਿ ਉਹਨਾਂ ਦੀ ਲਿਖਾਰੀ ਜਿਹੜੀ ਆ ਉਹ ਕਾਫੀ ਦਿਲ ਨੂੰ ਛੂ ਜਾਂਦੀ ਹੈ ਔਰ ਅੱਜ ਵੀ ਉਹਨਾਂ ਦੀ ਜਿਹੜੀਆਂ ਕਿਤਾਬਾਂ ਨੇ ਜਿਹੜੀ ਸ਼ਾਇਰੀ ਹੈ ਅੱਜ ਵੀ ਯਾਦ ਕੀਤੀ ਜਾਂਦੀ ਹੈ ਪੂਰਾ ਪਰਿਵਾਰ ਆਸਾਂ ਅੰਤਿਮ ਯਾਤਰਾ ਦੇ ਵਿੱਚ ਸ਼ਾਮ ਅੱਜ ਪੰਜਾਬੀ ਮਾਂ ਬੋਲੀ ਦਾ ਬੇੜਾ ਸੁਨਣਾ ਹੋ ਗਿਆ ਪੰਜਾਬੀ ਮਾਂ ਬੋਲੀ ਦਾ ਮਾਨ ਮੱਤਾ लाडला ਪੁੱਤ ਹਰਜੀਤ ਪਾਤਰ ਅੱਜ ਹਮੇਸ਼ਾ ਲਈ ਦੁਨੀਆ ਚਟਕੇ ਚਲਾ ਗਿਆ ਮੈਂ ਹਰੇਕ ਪਾਸ਼ਣ ਚ ਆਪਣੇ ਉਹਨਾਂ ਦੇ ਸ਼ੇਰ ਕੋਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਕੋਟ ਕਰਦਾ ਸੀ ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਕਿ ਮੈਂ ਕੀ ਕਮਾਂ ਅਜ ਮੈਂ ਸਰਵਾਜੀ ਦਾ ਹਾਰੇ ਦਾ ਖਾਸ ਨਾਮ ਹੋ ਚੁੱਕੀ ਹੈ ਜਿਸ ਨੂੰ ਇਹ ਦੇ ਸੁੱਤੇ ਪੈ ਰਹਿ ਕੇ ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਉਹ ਲੈ ਕੇ ਆਉਣੀ ਹੈ ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰਗਾ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਵਿੱਚ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਮੂਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ ਜਿਸ ਦਾ ਹਰ ਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਰਸਟ ਆਊਗਾ ਜਿਹੜਾ ਪਾਤਰ ਬੋਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਿਆਂਗੇ ਸਟੇਟ ਲੈਵਲ ਤੇ ਹੋਏਗਾ ਸਟੇਟ ਲੈਵਲ ਤੇ ਪ੍ਰਸ਼ਾਦ ਕਾਮਲੇ ਨੇ ਗੱਲ ਕਹੀ ਹੈ ਜਿਹੜੀ ਸੋਚ ਛੱਡ ਕੇ ਗਈ ਨਹੀਂ ਜਿਹੜੀ ਬ੍ਰੀਸ ਜੀ ਪਾਤਰਵਾਰਡ ਨੂੰ ਕੀ ਕਹਿੰਦੇ ਆ ਪਾਤਰਵਾਰਡ ਦਾ ਮਤਲਬ ਹੈ ਦੇਖੋ ਇਹ ਤਾਂ ਪਾਤਰਵਾਰਡ ਤਾਂ ਇੱਕ ਛੋਟੀ ਚੀਜ਼ ਹੈ ਮੈਂ ਕਹਿੰਨਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ ਪਾਤਰਵਾਰਡ ਦਾ ਮਤਲਬ ਹੈ ਬੱਚਿਆਂ ਦੇ ਬੱਚਿਆਂ ਦੇ ਵਿੱਚ surjit patar ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ ਫਿਰ ਫਸਟ ਆਉਣਗੇ ਸੈਕੰਡ ਆਉਣਗੇ ਥਰਡ ਆਉਣਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇ ਜੋ ਮਨ ਸਾਹਿਬ ਤੁਹਾਡਾ ਜਦੋਂ ਸਪੀਚ ਹੁੰਦੀ ਆ ਅਕਸਰ ਤੁਹਾਡੇ ਲਈ ਕਿ ਭਾਸ਼ਣਾਂ ਦੇ ਵਿੱਚ ਪਾਤਰ ਸਾਹਿਬ ਨੂੰ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਕਲਾ ਬੰਦ ਹਾਂ ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਕਿਉਂਕਿ ਜ਼ਮੀਨ ਰੱਖੀ ਆ 6 ਫੁੱਟ ਜ਼ਮੀਨ ਲੱਗ ਚਲੋ ਜੀ ਪਲੀਜ਼ ਹੋ ਜੋ ਸਾਈਡ ਤੇ ਜਿੱਤੋ ਜਦੋਂ ਇਦਾਂ ਦੀ ਗੱਲ ਹੋ ਜਾਂਦੀ ਹੈ ਨਾ ਤਾਂ ਅੰਦਰ ਇਸ ਤਰ੍ਹਾਂ ਕੰਬ ਜਾਂਦਾ ਇਸ ਤਰ੍ਹਾਂ ਡੋਲ ਜਾਂਦਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ ਹੁਣ ਕਹਿਣਾ ਕੀ ਹੈ ਕਿਉਂਕਿ ਇੱਕ ਇਹ ਇਨਸਾਨ ਨਹੀਂ ਗਿਆ ਇੱਕ ਯੁੱਗ ਚਲਾ ਗਿਆ ਉਸ ਇਨਸਾਨ ਦੇ ਨਾਲ ਉਹ ਆਪਣੇ ਉਹਨੇ ਇੰਨਾ ਕੁਝ ਸਿਰਜਿਆ ਸੀ ਉਦੀ ਸਿਰਜਣਾ ਇੰਨੀ ਵੱਡੀ ਸੀ ਕਿ ਉਹਦੇ ਵਿੱਚ ਉਹ ਹਮੇਸ਼ਾ ਸਾਡੇ ਨਾਲ ਤਾਂ ਰਹੇਗਾ ਪਰ ਉਹ ਚਿਹਰਾ ਮੋਹਰਾ ਦੇਖਣ ਨੂੰ ਤਾਂ ਤਰਸਾਂਗੇ ਨਾ ਜੀ ਜਿੰਨਾ ਕੁਝ ਸਾਨੂੰ ਦੇ ਗਏ ਨੇ ਉਹ ਤਾਂ ਲੋਕਾਂ ਨੂੰ ਜ਼ਿੰਦਗੀ ਪੜਦੇ ਸਮਝਦੇ ਰਹਿਣਗੇ ਪਰ ਉਹ ਸ਼ਖਸ ਨੂੰ ਦੇਖਣਾ ਸੰਭਵ ਨਹੀਂ ਹੋਏਗਾ ਇਸ ਗੱਲ ਦਾ ਮਲਾਲ ਇਸ ਗੱਲ ਦਾ ਅਫਸੋਸ ਇਸ ਗੱਲ ਕਿਸ ਗੱਲ ਦਾ ਝੋਰਾ ਹਰ ਪੰਜਾਬੀ ਨੂੰ ਆ ਔਰ ਇਹ ਸੋਚ ਇਹ ਨਾ ਸੋਚੋ ਕਿ ਜਿਹੜੇ ਉਹਨਾਂ ਨੂੰ ਦੇ ਸੀ ਉਹਨਾਂ ਨੂੰ ਦੁੱਖ ਹੈ ਜਿਹੜਾ ਕੋਈ ਵਿਚਕੇ ਬੈਠਾ ਨਹੀਂ ਮਿਲ ਸਕਾ ਉਹਨੂੰ ਵੀ ਬੁਰਾ ਖੈਰ আর ਜਿਹੜੇ ਲੋਕ ਉਹਨਾਂ ਨੂੰ ਜਾਣਦੇ ਸੋ ਉਹਨਾਂ ਦੇ ਦੋਨੋਂ ਬਜ਼ਾਰਾ ਵੱਡਾ ਦੁੱਖ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਮਨ ਵੀ ਕਦੇ ਕਿ ਪਾਸ ਨੂੰ ਕਦੇ ਮਿਲ ਲੈ ਦੇਖਣਾ ਕੋਲ ਬਹਿਣਾ ਦੀ ਅਜ ਆਸ ਵੀ ਨਾ ਰਹੀ ਹੈ ਜਿਨ੍ਹਾਂ ਦੇ ਲਈ ਪਾਤਰ ਸਾਹਿਬ ਨਹੀਂ ਮੁੱਕੇ ਆਸ ਵੀ ਮੁੱਕ ਗਈ ਕਿ ਦੁਬਾਰਾ ਜਿਵੇਂ ਕਦੇ ਮਿਲਣ ਇਹਨਾਂ ਸਕੀਏ ਦੇਖ ਸਕੀਏ ਸੋ ਥਾਰੇ ਅੱਜ ਪੰਜਾਬ ਦੀ ਇੱਥੇ ਵੀ ਦੁਨੀਆ ਚ ਬੜਾ ਪਾਤਰ ਸਾਹਿਬ ਦੇ ਜਾਣਾ ਇਹ ਸੋਚਣਾ ਵੀ ਬੜਾ ਔਖਾ ਹੈ ਤਾਂ ਕਿ ਉਹ ਤਾਂ ਮਮਕਨ ਹੀ ਨਹੀਂ ਹੈ। ਪਾਤਰ ਸਾਹਿਬ ਨੇ ਉਹਨਾਂ ਦੇ ਨਾਮ ਤੇ ਅਵਾਰਡ ਸ਼ੁਰੂ ਕਰਦਾ ਬੱਚਿਆਂ 'ਚ ਉਹਨਾਂ ਨੂੰ ਜਿਹੜੀ ਉਹਨਾਂ ਦੇ ਲਿਖੀ ਗਏ ਆ ਬੱਚਿਆਂ ਨੂੰ ਪੜਾਈ ਜਾਵੇ। ਇਹ ਬੜੇ ਇਸ ਤੋਂ ਵੀ ਵੱਡੇ ਮਾਨ ਸਨਮਾਨ ਹੈ ਜੇ ਡਿਊ ਨੇ ਪਾਤਰ ਸਾਹਿਬ ਦੇ ਇਹ ਅਵਾਰਡ ਵੀ ਬਹੁਤ ਚੰਗੀ ਗੱਲ ਹੈ ਸਵਾਗਤ ਹੈ ਇਹਦਾ ਤੇ ਇਸ ਤੋਂ ਬਹੁਤ ਵੱਡੇ ਉੱਚੇ ਮਾਨ ਹਜੇ ਪਾਤਰ ਸਾਹਿਬ ਲਈ ਡਿਊ ਨੇ ਜਿਹੜੇ ਸਾਡੇ ਕਲਚਰ 'ਚ ਹੀ ਨਹੀਂ ਹੈ ਕਿ ਸਾਹਿਤਕਾਰਾਂ ਨੂੰ ਕਲਾਕਾਰਾਂ ਨੂੰ ਸਮਾਜ ਨਾਲ ਜੁੜੇ ਹੋਰ ਲੋਕਾਂ ਨੂੰ ਕਿਦਾਂ ਸਨਮਾਨਿਤ ਕੀਤਾ ਜਾਂਦਾ ਉਹ ਕਲਚਰ ਹੀ ਨਹੀਂ ਵਿਕਸਿਤ ਹੋ ਸਕਿਆ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਡਾ ਦੁਖਾਂਤ ਹੈ ਤੁਸੀਂ ਬਾਹਰਲੇ ਮੁਲਕਾਂ ਚਲੇ ਜਾਓ ਉਹਨਾਂ ਦੇ ਚੌਂਕਾਂ ਦੇ ਵਿੱਚ ਜਿੰਨੇ ਵੱਡੇ ਚੌਂਕ ਓਡਾ ਹੀ ਵੱਡਾ ਬੋਤ ਉਹਨਾਂ ਦੇ ਕਿਸੇ ਸਾਹਿਤਕਾਰ ਦਾ ਲੱਗਾ ਹੁੰਦਾ ਤੁਹਾਨੂੰ ਸ਼ੈਕਸਪੀਅਰ ਦੇ ਸਟੈਚੂ ਮਿਲ ਜਾਣਗੇ ਉੱਥੇ ਵਿਲੀਅਮ ਵਰਡਸ ਦਾ ਕਿਤੇ ਮਿਲ ਜਾਏਗਾ ਕੀਟਸ ਦਾ ਕਿਤੇ ਮਿਲ ਜਾਏਗਾ ਪਰ ਇਸ ਸਾਡੇ ਇੱਥੇ ਕਿਉਂ ਨਹੀਂ ਇਹ ਰਵਾਜ ਪਏ ਮੈਨੂੰ ਸਮਝ ਨਹੀਂ ਆਈ ਸਾਡੇ ਅਜੇ ਤੱਕ ਵੀ ਇੱਥੇ ਕਿਉਂ ਲੀਡਰਾਂ ਦੇ ਬੁੱਤਾਂ ਤੇ ਹਾਰ ਚੜਾਈ ਜਾਂਦੇ ਆ ਸਾਡੇ ਇੱਥੇ ਮੈਂ ਹੁਣ ਕੋਈ ਬਣਾ ਦੇਵੇ ਤਾਂ ਚਲੋ ਬਹੁਤ ਚੰਗੀ ਗੱਲ ਹੈ ਅਜੇ ਤੱਕ ਸਾਡੇ ਕੋਲ ਭਗਤਪੂਰਨ ਸਿੰਘ ਉਹਨਾਂ ਦਾ ਬੁੱਤ ਨਹੀਂ ਕਿਤੇ ਲੱਗਾ ਕਿ ਕੀ ਕਿਉਂ ਕੋਈ ਬੱਚਾ ਪੁੱਛੇਗਾ ਉਹ ਕੌਣ ਸੀ ਬੁੱਤ ਲੱਗਾ ਹੋਵੇਗਾ ਕੋਈ ਮੇਰਾ ਬੱਚਾ ਮੈਨੂੰ ਪੁੱਛ ਲੇਗਾ papa ਇਹ ਕੌਣ ਸੀ ਤੇ ਇਹ ਮੈਨੂੰ ਲੱਗਦਾ ਅੱਜ ਵੀ ਜੇ ਜਾਣਨ ਹੋ ਜੇ ਕਿ ਇਹਨਾਂ ਲੋਕਾਂ ਨੂੰ ਗਲੀਆਂ ਕੂਚੀਆਂ ਦੇ ਵਿੱਚ ਸਜਾ ਕੇ ਰੱਖੋ ਤਾਂ ਕਿ ਬੱਚੇ ਇਹਨਾਂ ਬਾਰੇ ਪੁੱਛਣ ਤੇ ਬੱਚੇ ਇੰਨਾ ਵਰਗੇ ਹੋਣ ਦਾ ਸੋਚਣ ਨਹੀਂ ਤੇ ਫਿਰ ਜਿੱਦਾਂ ਦੇ ਰੋਜ਼ ਮੋਬਾਈਲ ਤੇ ਜਿੰਨਾ ਲੋਕਾਂ ਨੂੰ ਵੇਖਦੇ ਨੇ ਉਹਨਾਂ ਵਰਗੇ ਤਾਂ ਪੱਕਾ ਬਨਣਗੇ ਫਿਰ ਠੀਕ